ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੱਸਿਆ ਵਾਲੇ ਦਿਨ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਦੇ ਹੋ ਤਾਂ ਇਸ ਦੇ ਬਾਰੇ, ਇਸ ਦੇ ਫਾਇਦਿਆਂ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਹੜੀਆਂ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ, ਉਹਨਾਂ ਨੂੰ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣ ਲੈਣਾ ਚਾਹੀਦਾ ਹੈ। ਗੁਰੂਦੇਵ ਨੇ ਅੱਜ ਦੀ ਕਥਾ ਦੇ ਵਿੱਚ ਚਾਰ ਨਿਯਮ ਦੱਸੇ ਹਨ ਤੇ ਕਿਹਾ ਹੈ ਕਿ ਜੇਕਰ ਮਾਵਾਂ ਅਤੇ ਭੈਣਾਂ ਇਹਨਾਂ ਚਾਰ ਨਿਯਮਾਂ ਦਾ ਪਾਲਣ ਕਰ ਲੈਂਦੀਆਂ ਹਨ, ਅਜਿਹਾ ਕੋਈ ਵੀ ਕੰਮ ਨਹੀਂ ਜੋ ਕਿ ਉਹਨਾਂ ਦਾ ਪੂਰਾ ਨਾ ਹੋਵੇ, ਅਜਿਹੀ ਕੋਈ ਵੀ ਸਮੱਸਿਆ ਨਹੀਂ ਉਹਨਾਂ ਦਾ ਹੱਲ ਨਾ ਹੋਵੇ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨਾ। ਆਖਿਆ ਜਾਂਦਾ ਹੈ ਕਿ ਤੁਹਾਡੇ ਪਰਿਵਾਰ ਵਿੱਚ ਹਮੇਸ਼ਾ ਹੀ ਬਰਕਤ ਦਾ ਵਾਸ ਰਹੇਗਾ। ਜਿਸ ਜਗ੍ਹਾ ਤੇ ਕਹਿੰਦੇ ਹਨ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹੁੰਦਾ ਹੈ, ਉੱਥੇ ਫਿਰ ਕਦੇ ਵੀ ਧਨ ਅਨਾਜ ਦੀ ਕਮੀ ਨਹੀਂ ਹੁੰਦੀ। ਜਿੱਥੇ ਪਰਮਾਤਮਾ ਦਾ ਵਾਸ ਹੁੰਦਾ ਹੈ, ਉਸ ਘਰ ਦੇ ਵਿੱਚ ਪਰਮਾਤਮਾ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਆਖਰਕਾਰ ਉਹ ਕਿਹੜੀਆਂ ਚੀਜ਼ਾਂ ਹਨ ਜੋ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ, ਉਹਨਾਂ ਨੂੰ ਇਸ ਵੀਡੀਓ ਨੂੰ ਜ਼ਰੂਰ ਸੁਣ ਲੈਣਾ ਚਾਹੀਦਾ ਹੈ। ਇਸ ਦੇ ਨਾਲ ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਜਿਸ ਵੀ ਘਰ ਦੇ ਵਿੱਚ ਗਰੀਬੀ ਜਾਣੀ ਕਿ ਦਲਿੱਦਰ ਹੁੰਦਾ ਹੈ, ਉਸ ਘਰ ਦੇ ਵਿੱਚ ਕਹਿੰਦੇ ਹਨ ਪੈਸਾ ਨਹੀਂ ਹੁੰਦਾ, ਉੱਥੇ ਗਰੀਬੀ ਰਹਿੰਦੀ ਹੈ। ਜਦੋਂ ਕਿਸੇ ਜਗ੍ਹਾ ਤੇ ਗਰੀਬੀ ਆਉਂਦੀ ਹੈ, ਉਸ ਜਗ੍ਹਾ ਤੇ ਫਿਰ ਵਿਅਕਤੀ ਦਾ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਇਹ ਉਸ ਘਰ ਵਿੱਚ ਬਹੁਤ ਸਾਰੀਆਂ ਫਿਰ ਸਮੱਸਿਆਵਾਂ ਤੇ ਤਣਾਅ ਲੈ ਕੇ ਆਉਂਦਾ ਹੈ, ਪੈਸੇ ਦੀ ਕਮੀ ਹੋ ਜਾਂਦੀ ਹੈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਹੌਲੀ-ਹੌਲੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਆਓ ਜਾਣਦੇ ਹਾਂ ਉਹਨਾਂ ਚਾਰ ਚੀਜ਼ਾਂ ਦੇ ਬਾਰੇ ਤੇ ਉਹਨਾਂ ਚਾਰ ਨਿਯਮਾਂ ਦੇ ਬਾਰੇ ਕਿ ਉਹ ਕਿਹੜੇ ਹਨ ਜਿਨ੍ਹਾਂ ਦੀ ਪਾਲਣਾ ਘਰ ਦੀਆਂ ਵੱਡੀਆਂ ਮਾਵਾਂ ਜਾਂ ਭੈਣਾਂ ਨੂੰ ਹਮੇਸ਼ਾ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਅੱਜ ਤੋਂ ਹੀ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿਓਗੇ ਤਾਂ ਅਜਿਹਾ ਕੋਈ ਵੀ ਕੰਮ ਨਹੀਂ ਜੋ ਕਿ ਤੁਹਾਡੇ ਘਰ ਦਾ ਪੂਰਨ ਨਾ ਹੋ ਸਕੇ। ਅਜਿਹੀ ਕੋਈ ਵੀ ਇੱਛਾ ਨਹੀਂ ਹੋਵੇਗੀ ਜੋ ਤੁਹਾਡੀ ਪੂਰੀ ਨਾ ਹੋਵੇ।
ਇਸ ਦੇ ਨਾਲ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਤੁਹਾਨੂੰ ਕੋਈ ਵਰਤ ਰੱਖਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਹੈ। ਬਸ ਇਸ ਤਰੀਕੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤੁਹਾਡੇ ਸਾਰੇ ਹੀ ਕੰਮ ਆਪਣੇ ਆਪ ਸਹੀ ਤਰੀਕੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਵੱਡੀ ਗੱਲ ਹੈ ਕਿ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੋ ਵੀ ਸਮੱਸਿਆ ਚੱਲ ਰਹੀ ਹੈ ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਜੇਕਰ ਤੁਹਾਡੇ ਘਰ ਤੇ ਕਰਜ਼ਾ ਹੈ, ਇਸ ਵੀਡੀਓ ਨੂੰ ਜ਼ਰੂਰ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਜੀ, ਉਹ ਕਰਜ਼ਾ ਵੀ ਹੌਲੀ-ਹੌਲੀ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਆਓ ਜਾਣਦੇ ਹਾਂ, ਪਰ ਇਸ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਅਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅੱਗੇ ਤੋਂ ਤੁਹਾਡੀ ਇਹ ਇੱਛਾ ਹੈ ਕਿ ਤੁਸੀਂ ਖੁਦ ਹੀ ਬਹੁਤ ਸਿਆਣੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਹਮੇਸ਼ਾ ਹੀ ਜਿਹੜੀ ਬਰਕਤ ਹੁੰਦੀ ਹੈ ਚੰਗੀਆਂ ਥਾਵਾਂ ਤੇ ਰਹਿਣਾ ਹੀ ਪਸੰਦ ਕਰਦੀ ਹੈ। ਉਸੇ ਭੈਣ ਗਰੀਬੀ ਜਿਹੜੀ ਹੁੰਦੀ ਹੈ ਬੁਰੀਆਂ ਥਾਵਾਂ ਤੇ ਰਹਿਣਾ ਪਸੰਦ ਕਰਦੀ ਹੈ। ਇਸ ਲਈ ਤੁਸੀਂ ਆਪਣੇ ਮਨ ਤੋਂ ਸਮਝ ਸਕਦੇ ਹੋ, ਜਿਸ ਘਰ ਵਿੱਚ ਪਿਆਰ ਹੁੰਦਾ ਹੈ, ਜਿਸ ਘਰ ਵਿੱਚ ਪੈਸੇ ਦੀ ਭਰਪੂਰਤਾ ਹੁੰਦੀ ਹੈ, ਕੋਈ ਸਮੱਸਿਆ ਨਹੀਂ ਹੁੰਦੀ, ਉਸ ਘਰ ਦੇ ਵਿੱਚ ਪੈਸਾ ਵਾਸ ਕਰਦਾ ਹੈ। ਜਿਸ ਘਰ ਦੇ ਵਿੱਚ ਹਮੇਸ਼ਾ ਲੜਾਈ ਹੁੰਦੀ ਹੈ, ਜਿਸ ਘਰ ਵਿੱਚ ਗਲਤ ਚੀਜ਼ਾਂ ਹੁੰਦੀਆਂ ਹਨ, ਕੁਝ ਨਾ ਕੁਝ ਹੁੰਦਾ ਰਹਿੰਦਾ ਹੈ, ਉਸ ਘਰ ਵਿੱਚ ਫਿਰ ਗਰੀਬੀ ਰਹਿੰਦੀ ਹੈ। ਇਸ ਲਈ ਤੁਸੀਂ ਲੋਕ ਉੱਥੇ ਕੁਝ ਗਲਤੀਆਂ ਕਰ ਬੈਠਦੇ ਹੋ। ਤੁਹਾਨੂੰ ਅੱਜ ਤੋਂ ਹੀ ਉਹਨਾਂ ਗਲਤੀਆਂ ਨੂੰ ਸੁਧਾਰਨਾ ਹੋਵੇਗਾ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਤੁਹਾਡੇ ਘਰ ਵਿੱਚ ਪੈਸਾ ਆਉਣ ਦਾ ਇੱਕ ਸਮਾਂ ਹੁੰਦਾ ਹੈ। ਹਰ ਰੋਜ਼ ਤੁਹਾਡੇ ਘਰ ਵਿੱਚ ਮਾਇਆ ਆਉਂਦੀ ਹੈ। ਹਰ ਰੋਜ਼ ਤੁਹਾਡੇ ਘਰ ਵਿੱਚ ਉਹ ਚੀਜ਼ ਉਹ ਚੀਜ਼ ਪਾਉਂਦੀ ਹੈ ਜਿਸ ਨੂੰ ਗਰੀਬੀ ਪਸੰਦ ਕਰਦੀ ਹੈ, ਤਾਂ ਉਹ ਤੁਹਾਡੇ ਘਰੋਂ ਫਿਰ ਚਲੀ ਜਾਂਦੀ ਹੈ। ਆਖਿਰਕਾਰ ਉਹ ਕਿਹੜੀ ਚੀਜ਼ ਹੈ ਜੋ ਪੈਸੇ ਨੂੰ, ਬਰਕਤ ਨੂੰ ਪਸੰਦ ਨਹੀਂ ਆਉਂਦੀ? ਉਹ ਸਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਉਹ ਕਹਿੰਦੇ ਹਨ ਕਿ ਹਰ ਰੋਜ਼ ਸਾਡੇ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋਵੇ, ਭਾਵੇਂ ਕਿ ਅਸੀਂ ਪੈਸੇ ਦੇ ਹਰ ਰੋਜ਼ ਦਰਸ਼ਨ ਕਰੀਏ। ਉਸ ਧਰਤੀ ਦੇ ਦਰਸ਼ਨ ਕਰਨ ਦੇ ਲਈ ਪੈਸੇ ਤੇ ਮਾਤਾ ਲਕਸ਼ਮੀ ਨਿਕਲਦੀ ਹੈ ਜ਼ਰੂਰ। ਜਦੋਂ ਤੁਹਾਡੇ ਘਰ ਦਰਵਾਜ਼ੇ ਤੇ ਆਉਂਦੀ ਹੈ ਤਾਂ ਦੇਖਦੀ ਹੈ ਸਾਰੇ ਹੀ ਘਰ ਪਰਿਵਾਰ ਵਾਲੇ ਸੌ ਰਹੇ ਹੁੰਦੇ ਹਨ ਕਿ ਉਸ ਦੇ ਕੋਈ ਆਉਣ ਦੀ ਕੋਈ ਵੀ ਤਿਆਰੀ ਨਹੀਂ ਚੱਲ ਰਹੀ ਹੁੰਦੀ। ਇਸ ਜਗ੍ਹਾ ਤੇ ਫਿਰ ਉਹ ਆ ਕੇ ਵਾਪਸ ਚਲੀ ਜਾਂਦੀ ਹੈ।
ਗਰੀਬੀ ਜਿਹੜੀ ਹੁੰਦੀ ਹੈ ਮਾਤਾ ਲਕਸ਼ਮੀ ਦੀ ਭੈਣ ਹੈ, ਉੱਥੇ ਪਹੁੰਚ ਜਾਂਦੀ ਹੈ। ਫਿਰ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਦੀ ਸਮੱਸਿਆ ਆਉਣੀ ਸ਼ੁਰੂ ਹੋ ਚੁੱਕੀ ਹੈ। ਹੁਣ ਅਸੀਂ ਤੁਹਾਨੂੰ ਉਹਨਾਂ ਚਾਰ ਨਿਯਮਾਂ ਬਾਰੇ ਦੱਸਾਂਗੇ, ਉਹ ਚਾਰ ਕੰਮ ਜੋ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ, ਘਰ ਵਿੱਚ ਜ਼ਰੂਰ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਹਨ। ਪਹਿਲੀ ਗੱਲ ਇਹ ਕਿ ਘਰ ਦੀ ਵੱਡੀ ਮਾਂ ਭੈਣ ਨੂੰ ਖਾਸ ਤੌਰ ਤੇ ਇੱਥੇ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਇਸ ਲਈ ਘਰ ਦੀ ਵੱਡੀ ਮਾਂ ਭੈਣ ਦਾ ਪਹਿਲਾ ਨਿਯਮ ਹੈ, ਸਵੇਰੇ ਜਲਦੀ ਉੱਠੇ। ਜੇ ਸੰਭਵ ਹੋਵੇ ਤਾਂ ਬ੍ਰਹਮ ਮੂਹਰਤ ਦੇ ਵਿੱਚ, ਭਾਵ ਚਾਰ ਤੋਂ ਪੰਜ ਵਜੇ ਦੇ ਵਿਚਕਾਰ ਅੰਮ੍ਰਿਤ ਵੇਲੇ, ਜਾਂ ਤੁਸੀਂ ਛੇ ਤੋਂ ਸੱਤ ਵਜੇ ਤੱਕ ਵੀ ਉੱਠ ਸਕਦੇ ਹੋ। ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕੋ। ਕੀ ਛਿੜਕਣਾ ਹੈ ਜੀ ਪਾਣੀ? ਤੁਸੀਂ ਬਹੁਤ ਸਾਰੇ ਲੋਕਾਂ ਨੇ ਵੇਖਿਆ ਹੋਵੇਗਾ ਕਿ ਤੁਹਾਨੂੰ ਸਵੇਰੇ ਉਹਨਾਂ ਦੇ ਘਰ ਦੇ ਮੁੱਖ ਗੇਟ ਤੇ ਕਈ ਲੋਕਾਂ ਦੇ ਪਾਣੀ ਛਿੜਕਿਆ ਹੋਇਆ ਜ਼ਰੂਰ ਮਿਲੇਗਾ। ਇਸ ਦਾ ਇੱਕ ਕਾਰਨ ਹੈ, ਕਿਉਂਕਿ ਕਹਿੰਦੇ ਹਨ ਕਿ ਬਰਕਤ ਆਖਦੀ ਹੈ ਕਿ ਮੈਨੂੰ ਉਹੀ ਘਰ ਪਸੰਦ ਹੈ ਜਿਸ ਘਰ ਦੇ ਸਾਹਮਣੇ ਸਵੇਰੇ ਪਾਣੀ ਛਿੜਕਿਆ ਜਾਂਦਾ ਹੈ, ਮੈਨੂੰ ਉਸ ਜਗ੍ਹਾ ਤੇ ਆਉਣਾ ਪਸੰਦ ਹੈ। ਤੁਹਾਨੂੰ ਕੀ ਕਰਨਾ ਹੈ? ਮਾਵਾਂ ਤੇ ਭੈਣਾਂ ਨੂੰ ਹਮੇਸ਼ਾ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ। ਜੇ ਸੰਭਵ ਹੋਵੇ ਤਾਂ ਅੰਮ੍ਰਿਤ ਵੇਲੇ ਉੱਠੋ ਤੇ ਆਪਣੇ ਘਰ ਦੇ ਮੇਨ ਗੇਟ ਤੇ ਪਾਣੀ ਛਿੜਕੋ। ਸ਼ੁਭ ਸਮੇਂ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਤੁਹਾਨੂੰ ਲੋਕਾਂ ਨੂੰ ਤੁਹਾਨੂੰ ਉੱਠ ਕੇ ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ ਚਾਹੀਦਾ ਹੈ। ਅਜਿਹਾ ਨਹੀਂ ਕਿ ਤੁਸੀਂ ਸਿੱਧੇ ਹੀ ਜਾ ਕੇ ਪਾਣੀ ਛਿੜਕਣਾ ਸ਼ੁਰੂ ਕਰ ਦਿਓ। ਪਹਿਲਾਂ ਇਸ ਨੂੰ ਸਾਫ਼ ਕਰੋ। ਸਾਫ਼ ਕਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਆਪਣੇ ਘਰ ਦੇ ਗੇਟ ਤੇ ਪਾਣੀ ਛਿੜਕਣਾ ਚਾਹੀਦਾ ਹੈ। ਇੱਥੇ ਪਾਣੀ ਛਿੜਕਣ ਦੀ ਮਹੱਤਤਾ ਦੱਸੀ ਗਈ ਹੈ। ਕੁਝ ਲੋਕ ਕੀ ਕਰਦੇ ਹਨ ਕਿ ਪਾਣੀ ਨਾਲ ਭਰੀ ਇੱਕ ਬਾਲਟੀ ਲਿਆਉਂਦੇ ਹਨ, ਆਪਣੇ ਸਾਹਮਣੇ ਸਾਰਾ ਹੀ ਘਰ ਧੋ ਦਿੰਦੇ ਹਨ। ਇਸ ਲਈ ਘਰ ਸਵੇਰੇ ਧੋਣਾ ਮਹੱਤਵਪੂਰਨ ਨਹੀਂ ਹੈ, ਹਾਲਾਂਕਿ ਸ਼ਾਮ ਨੂੰ ਧੋਣ ਵਿੱਚ ਕੋਈ ਸਮੱਸਿਆ ਨਹੀਂ ਹੈ, ਪਰ ਸਵੇਰੇ ਪਾਣੀ ਛਿੜਕਣਾ ਬਹੁਤ ਮਹੱਤਵਪੂਰਨ ਹੈ। ਇਸ ਲਈ ਸਵੇਰੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਝਾੜੂ ਫੇਰਨ ਤੋਂ ਬਾਅਦ ਕੀ ਕਰਨਾ ਹੈ? ਆਪਣੇ ਘਰ ਦੀ ਰਸੋਈ ਤੋਂ ਇੱਕ ਲੋਟਾ ਪਾਣੀ ਲਿਆਉਣਾ ਹੈ। ਹੁਣ ਇਹ ਪਾਣੀ ਸੋਚੋ ਕਿ ਤੁਹਾਨੂੰ ਕਿਤੇ ਵੀ ਤੁਸੀਂ ਲੈ ਕੇ ਆ ਸਕਦੇ ਹੋ। ਇਹ ਆਪਣੇ ਇਹ ਆਪਣੇ ਘਰ ਦੀ ਰਸੋਈ ਤੋਂ ਹੀ ਪਾਣੀ ਲਿਆਉਣਾ ਹੈ। ਹੁਣ ਰਸੋਈ ਵਿੱਚ ਤੁਹਾਨੂੰ ਇੰਨਾ ਪਾਣੀ ਨਹੀਂ ਮਿਲੇਗਾ, ਇਸ ਲਈ ਤੁਸੀਂ ਇਹ ਪਾਣੀ ਤੁਹਾਡੇ ਲੋਕਾਂ ਲਈ ਕਿ ਤੁਸੀਂ ਆਪਣੇ ਘਰ ਤੋਂ ਇੱਕ ਲੋਟਾ ਲੈ ਜਾਓ। ਉਹ ਲੋਟਾ ਜੋ ਤੁਹਾਡੇ ਘਰ ਦੀ ਰਸੋਈ ਵਿੱਚ ਹੈ, ਜਿੱਥੇ ਤੁਹਾਨੂੰ ਪਾਣੀ ਤੁਸੀਂ ਪੀਂਦੇ ਰਹਿੰਦੇ ਹੋ। ਪਾਣੀ ਦਾ ਇੱਕ ਡੱਬੇ ਦੇ ਵਿੱਚ ਰੱਖਿਆ ਜਾਂਦਾ ਹੈ। ਪਾ ਪੀਣ ਵਾਲਾ ਪਾਣੀ ਜਿਸ ਨੂੰ ਲੋਕ ਬਰਬਾਦ ਨਹੀਂ ਕਰਦੇ, ਕਿਉਂਕਿ ਤੁਹਾਡੇ ਘਰ ਵਿੱਚ ਦੋ ਜਾਂ ਤਿੰਨ ਥਾਵਾਂ ਹਨ ਜਿੱਥੇ ਤੁਸੀਂ ਪੀਣ ਲਈ ਪਾਣੀ ਰੱਖਦੇ ਹੋ। ਜਾਂ ਤੁਸੀਂ ਇਸ ਨੂੰ ਨਹੀਂ ਰੱਖਦੇ ਤਾਂ ਤੁਸੀਂ ਅੱਜ ਤੋਂ ਹੀ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਸਵੇਰੇ ਤੁਹਾਨੂੰ ਇਹ ਪਾਣੀ ਆਪਣੇ ਘਰ ਦੇ ਮੁੱਖ ਗੇਟ ਤੇ ਲੈ ਕੇ ਜਾਣਾ ਚਾਹੀਦਾ ਹੈ।
ਹੁਣ ਇਸ ਦਾ ਇੱਕ ਹੋਰ ਕਾਰਨ ਹੈ, ਜਿਸ ਜਗ੍ਹਾ 'ਤੇ ਅਸੀਂ ਰਸੋਈ ਵਿੱਚ ਪਾਣੀ ਪੀਂਦੇ ਹਾਂ ਉਹ ਸਾਡੇ ਪੁਰਖਿਆਂ ਦੀ ਜਗ੍ਹਾ ਹੈ। ਇਸ ਲਈ ਜਦੋਂ ਅਸੀਂ ਉਸ ਜਗ੍ਹਾ ਤੋਂ ਪਾਣੀ ਭਰ ਕੇ ਘਰ ਦੇ ਮੁੱਖ ਗੇਟ 'ਤੇ ਛਿੜਕਦੇ ਹਾਂ, ਸਾਡੇ ਪੁਰਖੇ ਵੀ ਸਾਡੇ ਤੋਂ ਖੁਸ਼ ਹੋ ਜਾਂਦੇ ਹਨ। ਇਸ ਲਈ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਹਾਨੂੰ ਆਪਣੀ ਰਸੋਈ ਘਰ ਵਿੱਚੋਂ ਹੀ ਜਿਹੜਾ ਪਾਣੀ ਹੈ ਲੈ ਕੇ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੀ ਰਸੋਈ ਵਿੱਚ ਪਾਣੀ ਨਾਲ ਭਰਿਆ ਹੋਇਆ ਘੜਾ ਨਹੀਂ ਹੈ ਤਾਂ ਤੁਸੀਂ ਆਮ ਪਾਣੀ, ਤਾਜ਼ਾ ਪਾਣੀ, ਸ਼ੁੱਧ ਪਾਣੀ ਕਿਤੇ ਹੋਰ ਵੀ ਲੈ ਕੇ ਜਾ ਸਕਦੇ ਹੋ, ਪਰ ਤੁਹਾਨੂੰ ਇਹ ਕੋਸ਼ਿਸ਼ ਕਰਨੀ ਹੋਵੇਗੀ ਕਿ ਤੁਹਾਨੂੰ ਇਹ ਆਪਣੇ ਘਰ ਦੀ ਰਸੋਈ ਤੋਂ ਹੀ ਪਾਣੀ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਘਰ ਦੀ ਰਸੋਈ ਤੋਂ ਪਾਣੀ ਲੈਣਾ ਚਾਹੀਦਾ ਹੈ, ਨਹੀਂ ਤਾਂ ਜੇਕਰ ਨਹੀਂ ਮਿਲ ਰਿਹਾ ਤਾਂ ਤਾਜ਼ਾ ਪਾਣੀ, ਤੁਹਾਡੇ ਲਈ ਚੰਗਾ ਪਾਣੀ, ਉਸ ਪਾਣੀ ਦਾ ਲੋਟਾ ਭਰ ਕੇ ਆਪਣੇ ਘਰ ਦੇ ਮੇਨ ਗੇਟ 'ਤੇ ਲੈ ਕੇ ਆਉਣਾ ਪਵੇਗਾ। ਮੁੱਖ ਗੇਟ 'ਤੇ ਆਉਣ ਤੋਂ ਬਾਅਦ ਤੁਹਾਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਵਿੱਚ ਪਾਣੀ ਪਾ ਕੇ ਇਹ ਪਾਣੀ ਛਿੜਕਣਾ ਹੋਵੇਗਾ। ਤੁਸੀਂ ਸਮਝ ਗਏ ਹੋਵੋਗੇ ਕਿ ਤੁਹਾਨੂੰ ਕਿਸ ਤਰੀਕੇ ਨਾਲ ਪਾਣੀ ਛਿੜਕਣਾ ਹੈ। ਤੁਸੀਂ ਇੱਕ ਲੋਟਾ ਲਓ, ਇਸ ਨੂੰ ਇੱਕੋ ਵਾਰੀ ਫੈਲਾਓ ਤੇ ਸੱਜੇ ਹੱਥ ਦੀ ਹਥੇਲੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਲੈਣਾ ਹੋਵੇਗਾ। ਫਿਰ ਘਰ ਦੇ ਪੂਰੇ ਹੀ ਮੁੱਖ ਗੇਟ ਦੇ ਵਿੱਚ ਪਾਣੀ ਦੇ ਛੱਟੇ ਦੇਣੇ ਹਨ। ਤੁਹਾਡੇ ਘਰ ਦੇ ਸਾਹਮਣੇ ਉਸ ਖੇਤਰ ਦੇ ਵਿੱਚ ਤੁਸੀਂ ਲੋਕਾਂ ਨੂੰ ਆਪਣੇ ਹੱਥਾਂ ਦੇ ਨਾਲ ਪਾਣੀ ਛਿੜਕਣਾ ਹੈ। ਇਸ ਨੂੰ ਜਲਦੀ ਨਾਲ ਡੋਲੋ ਤੇ ਜਦੋਂ ਇਸ ਤਰ੍ਹਾਂ ਪਾਣੀ ਛਿੜਕਿਆ ਜਾਂਦਾ ਹੈ, ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਜਿਸ ਘਰ ਵਿੱਚ ਮਾਵਾਂ ਤੇ ਭੈਣਾਂ ਰਹਿੰਦੀਆਂ ਹਨ, ਉਹਨਾਂ ਨੂੰ ਸਵੇਰੇ ਜਲਦੀ ਜਾਗਣਾ ਚਾਹੀਦਾ ਹੈ। ਇਸ ਤਰ੍ਹਾਂ ਸਵੇਰੇ ਜਲਦੀ ਉੱਠ ਕੇ ਅੰਮ੍ਰਿਤ ਵੇਲੇ ਉੱਠੋ ਤੇ ਤੁਸੀਂ ਸਵੇਰੇ ਉੱਠ ਕੇ ਆਪਣੇ ਘਰ ਦੀ ਰਸੋਈ ਘਰ ਤੋਂ ਮੇਨ ਗੇਟ 'ਤੇ ਪਾਣੀ ਛਿੜਕਣਾ ਹੈ। ਕਹਿੰਦੇ ਹਨ ਕਿ ਇਸ ਤਰੀਕੇ ਨਾਲ ਜੇਕਰ ਤੁਸੀਂ ਪਾਣੀ ਛਿੜਕਦੇ ਹੋ ਤੇ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ, ਧਨ ਦੌਲਤ ਬਰਕਤਾਂ ਦਾ ਵਾਸ ਹੁੰਦਾ ਹੈ, ਘਰ ਦੇ ਪਿੱਤਰ ਵੀ ਉਸ ਘਰ ਤੋਂ ਖੁਸ਼ ਹੁੰਦੇ ਹਨ। ਕਦੇ ਵੀ ਤੁਹਾਡੇ ਘਰ 'ਤੇ ਦੁੱਖ ਦਲਿੱਦਰ ਨਹੀਂ ਆਉਂਦਾ। ਦੂਜੀ ਗੱਲ, ਜਦੋਂ ਤੁਸੀਂ ਆਪਣੇ ਘਰ ਦੀ ਸਵੇਰ ਦੀ ਪੂਜਾ ਕਰਦੇ ਹੋ, ਪਾਠ ਕਰਦੇ ਹੋ, ਜਦੋਂ ਮਾਵਾਂ ਤੇ ਭੈਣਾਂ ਸਵੇਰੇ ਖਾਲੀ ਹੁੰਦੀਆਂ ਹਨ, ਜਾਣੀ ਪਾਣੀ ਆਦਿ ਛਿੜਕਣ ਤੋਂ ਬਾਅਦ, ਉਸ ਤੋਂ ਬਾਅਦ ਉਹ ਆਪਣੇ ਘਰ ਦੀ ਪੂਜਾ ਕਰ ਸਕਦੀਆਂ ਹਨ। ਇਸ ਲਈ ਜਿਸ ਘਰ ਵਿੱਚ ਪੂਜਾ ਤੋਂ ਬਾਅਦ ਉਹਨਾਂ ਦੇ ਘਰ ਦੇ ਮੁੱਖ ਗੇਟ 'ਤੇ ਦੀਵਾ ਰੱਖਿਆ ਜਾਂਦਾ ਹੈ ਤਾਂ ਮੰਨਿਆ ਜਾਂਦਾ ਹੈ ਕਿ ਉਸ ਘਰ ਵਿੱਚ ਬਰਕਤ ਆਉਣਾ ਲਾਜ਼ਮੀ ਹੈ। ਇਹ ਦੀਵਾ ਇੱਥੇ ਤੁਸੀਂ ਆਪਣੀ ਮਰਜ਼ੀ ਅਨੁਸਾਰ ਗੋਲ ਬੱਤੀ ਜਾਂ ਲੰਮੀ ਬੱਤੀ ਵੀ ਰੱਖ ਸਕਦੇ ਹੋ। ਆਖਿਆ ਜਾਂਦਾ ਹੈ ਕਿ ਦੇਵੀ ਦੇਵਤਿਆਂ ਦੇ ਲਈ ਇਹ ਮੁੱਖ ਰੱਖਿਆ ਜਾਂਦਾ ਸੀ। ਇਸ ਲਈ ਜੇਕਰ ਤੁਸੀਂ ਇੱਕ ਲੰਮੀ ਬੱਤੀ ਵਾਲਾ ਦੀਵਾ ਵੀ ਰੱਖਦੇ ਹੋ ਤਾਂ ਇਹ ਵੀ ਚੰਗੀ ਗੱਲ ਹੈ। ਜੇਕਰ ਤੁਸੀਂ ਇਹ ਬੱਤੀ ਵੀ ਰੱਖਦੇ ਹੋ ਤਾਂ ਵੀ ਕੋਈ ਸਮੱਸਿਆ ਨਹੀਂ। ਇਸ ਲਈ ਜਿਸ ਘਰ ਦੇ ਵਿੱਚ ਸਵੇਰੇ ਪਾਠ ਪੂਜਾ ਹੁੰਦਾ ਹੈ। ਪਾਠ ਪੂਜਾ ਕਰਨ ਤੋਂ ਬਾਅਦ ਘਰ ਦੇ ਮੇਨ ਗੇਟ 'ਤੇ ਇੱਕ ਦੀਵਾ ਰੱਖਿਆ ਜਾਂਦਾ ਹੈ। ਤੁਸੀਂ ਕਿਸੇ ਵੀ ਪਾਸੇ ਰੱਖ ਸਕਦੇ ਹੋ, ਇਸ ਨਾਲ ਕੋਈ ਸਮੱਸਿਆ ਨਹੀਂ। ਇਸ ਲਈ ਘਰ ਵਿੱਚ ਇਹ ਦੀਵਾ ਮੇਨ ਗੇਟ 'ਤੇ ਰੱਖਿਆ ਜਾਂਦਾ ਹੈ ਤੇ ਕਹਿੰਦੇ ਹਨ ਕਿ ਉਸ ਘਰ ਵਿੱਚ ਬਰਕਤ ਆਉਣਾ ਪਸੰਦ ਕਰਦੀ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ ਚਾਨਣ ਹੋ ਗਿਆ, ਉਸ ਘਰ ਵਿੱਚ ਕੋਈ ਨਾ ਕੋਈ ਤਾਂ ਪਰਮਾਤਮਾ ਦਾ ਨਾਮ ਸਿਮਰਦਾ ਹੀ ਹੋਵੇਗਾ। ਉਸ ਘਰ ਦੇ ਵਿੱਚ ਆਲਸ ਨਹੀਂ ਹੈ। ਇਸ ਗੱਲ ਨੂੰ ਵੇਖ ਕੇ ਬਰਕਤ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਵਿੱਚ ਹੋ ਜਾਵੇਗਾ। ਤੇ ਨਾਲ ਹੀ ਨਾਲ ਦੱਸ ਦਈਏ ਕਿ ਤੀਜੀ ਗੱਲ ਕਿਹੜੀ ਹੈ ਕਿ ਇਸ ਸਮੇਂ ਤੁਸੀਂ ਘਰ ਦੀ ਸਾਫ਼ ਸਫਾਈ ਬਾਅਦ ਵਿੱਚ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਸਿਮਰਦੇ ਹੋ, ਤਾਂ ਮੰਨ ਲਓ ਕਿ ਤੁਸੀਂ ਇਸ ਸਮੇਂ ਜਦੋਂ ਘਰ ਦਾ ਮੇਨ ਗੇਟ ਸਵੇਰੇ ਖੋਲ੍ਹਦੇ ਹੋ, ਉਸ ਸਮੇਂ ਤੁਸੀਂ mool mantar ਦਾ ਜਪ ਵੀ ਕਰ ਸਕਦੇ ਹੋ। ਇਸ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਆਟੇ ਦਾ ਬਣਿਆ ਹੋਇਆ ਦੀਵਾ ਜਗਾ ਸਕਦੇ ਹੋ, ਦੇਸੀ ਘਿਓ ਦੀ ਜੋਤ ਜਗਾ ਸਕਦੇ ਹੋ ਆਪਣੇ ਘਰ ਦੀ ਰਸੋਈ ਦੇ ਵਿੱਚ। ਜੇਕਰ ਤੁਸੀਂ ਇਸ ਤਰੀਕੇ ਨਾਲ ਘਰ ਦੀ ਰਸੋਈ ਨੂੰ ਪਵਿੱਤਰ ਕਰ ਲਓਗੇ, ਮੰਨਿਆ ਜਾਂਦਾ ਹੈ ਕਿ ਇਹ ਜਿਹੜਾ ਦੇਸੀ ਘਿਓ ਦੀ ਜੋਤ ਹੈ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹਮੇਸ਼ਾ ਲਈ ਕਰ ਦਿੰਦੀ ਹੈ। ਇਸ ਦਾ ਅਸਰ ਬੁਝਣ ਤੋਂ ਬਾਅਦ ਘੱਟੋ ਘੱਟ ਅੱਠ ਦਸ ਘੰਟੇ ਰਹਿੰਦੇ ਹਨ। ਤੁਹਾਡੇ ਘਰ ਦੀ ਜਿਹੜੀ ਊਰਜਾ ਹੈ ਉਹ ਜਿਹੜੀ ਹੈ ਚੰਗੀ ਹੋ ਜਾਂਦੀ ਹੈ, ਭਾਵ ਕਿ ਸਕਾਰਾਤਮਕ ਊਰਜਾ ਬਣ ਜਾਵੇਗੀ। ਤੇ ਚੌਥੀ ਚੀਜ਼ ਹੈ ਪਾਣੀ ਦਾ ਘੜਾ, ਜਿਸ ਦਾ ਅਰਥ ਹੈ ਕਿ ਅਸੀਂ ਸਵੇਰੇ ਪਾਣੀ ਛਿੜਕਦੇ ਹਾਂ, ਪਰ ਤੁਹਾਨੂੰ ਆਪਣੇ ਘਰ ਦੇ ਮੇਨ ਗੇਟ 'ਤੇ ਪਾਣੀ ਦਾ ਘੜਾ ਵੀ ਰੱਖਣਾ ਚਾਹੀਦਾ ਹੈ। ਇਹ ਪਾਣੀ ਦਾ ਘੜਾ ਮਿੱਟੀ ਜਾਂ ਤੁਹਾਡੇ ਘਰ ਵਿੱਚ ਕਿਸੇ ਹੋਰ ਚੀਜ਼ ਤੋਂ ਵੀ ਬਣਾਇਆ ਜਾ ਸਕਦਾ ਹੈ। ਇਸ ਲਈ ਪਾਣੀ ਦਾ ਬਾਟਾ ਵੀ ਰੱਖ ਸਕਦੇ ਹੋ। ਹਮੇਸ਼ਾ ਤੁਹਾਡੇ ਘਰ ਦੇ ਮੇਨ ਗੇਟ 'ਤੇ ਰੱਖਿਆ ਹੋਣਾ ਚਾਹੀਦਾ ਹੈ। ਪਿੰਡਾਂ ਦੇ ਪੁਰਾਣੇ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ, ਲੋਕ ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਦਾ ਘੜਾ ਰੱਖਦੇ ਸਨ। ਇਹ ਵੀ ਇੱਕ ਪ੍ਰਤੀਕ ਹੈ ਕਿ ਤੁਹਾਡੇ ਘਰ ਵਿੱਚ ਬਰਕਤ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ, ਧਨ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਆਪਣੇ ਘਰ ਦੇ ਮੁੱਖ ਗੇਟ 'ਤੇ ਪਾਣੀ ਦਾ ਘੜਾ ਰੱਖਣਾ ਜ਼ਰੂਰੀ ਕਰ ਦੇਣਾ ਹੈ। ਖੱਬੇ ਹੱਥ ਸੱਜੇ ਹੱਥ ਇਸ ਦੀ ਕੋਈ ਵੀ ਉਲੰਘਣਾ ਨਹੀਂ ਹੈ। ਇੱਕ ਪਾਸੇ ਬਸ ਤੁਸੀਂ ਘੜਾ ਭਰ ਕੇ ਰੱਖ ਦਿਓ। ਤੁਹਾਨੂੰ ਇਸ ਪਾਣੀ ਦੇ ਨਾਲ ਕੁਝ ਨਹੀਂ ਕਰਨਾ ਪਵੇਗਾ, ਇਸ ਨੂੰ ਭਰ ਕੇ ਇੱਕ ਪਾਸੇ ਰੱਖ ਦੇਣਾ ਹੈ। ਇਸ ਪਾਣੀ ਨੂੰ ਵੇਖਣ ਤੋਂ ਬਾਅਦ ਕਹਿੰਦੇ ਹਨ ਕਿ ਧਨ ਦੀ ਦੇਵੀ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ। ਇਹ ਚਾਰ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ। ਮਾਵਾਂ ਭੈਣਾਂ ਸਵੇਰੇ ਜਲਦੀ ਉੱਠ ਕੇ ਇਹਨਾਂ ਚਾਰ ਚੀਜ਼ਾਂ ਤੇ ਧਿਆਨ ਕੇਂਦਰਿਤ ਕਰੋ। ਜੇਕਰ ਉਹ ਇਹ ਚਾਰ ਚੀਜ਼ਾਂ ਕਰਦੀਆਂ ਹਨ ਤਾਂ ਮੰਨ ਲਓ ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਸ ਘਰ ਵਿੱਚ ਹਮੇਸ਼ਾ ਸਵੇਰੇ ਉੱਠ ਕੇ ਪਾਠ ਪੂਜਾ ਹੁੰਦੀ ਹੈ, ਘਰ ਦੇ ਨਾਲ ਘਰ ਦੇ ਮੇਨ ਮੇਨ ਗੇਟ ਦੀ ਸਫਾਈ ਹੁੰਦੀ ਹੈ, ਉਸ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਂਦਾ ਹੈ। ਤੁਹਾਡੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਹੌਲੀ ਹੌਲੀ ਤੁਹਾਡੇ ਘਰ ਤੋਂ, ਤੁਹਾਡੇ ਪਰਿਵਾਰ ਦੇ ਜੀਆਂ ਤੋਂ ਕਰਜ਼ਾ ਮੁਕਤ ਹੋਣਾ ਸ਼ੁਰੂ ਹੋ ਜਾਵੇਗਾ। ਪੈਸੇ ਦੀ ਸਾਰੀ ਹੀ ਸਮੱਸਿਆ ਹੌਲੀ ਹੌਲੀ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਸੀ ਸਾਧ ਸੰਗਤ ਜੀ, ਇਹ ਉਹ ਚਾਰ ਚੀਜ਼ਾਂ ਜੋ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਰੱਖਣੀਆਂ ਹਨ, ਜਿਹੜੀਆਂ ਤੁਹਾਨੂੰ ਧਨਵਾਨ ਹੋਣ ਤੋਂ ਨਹੀਂ ਰੋਕ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।